ਸੁਨੀਲ ਜਾਖੜ ਸਾਰੀ ਰਾਤ ਦੀ ਬੇਚੈਨੀ ਤੋਂ ਬਾਅਦ ਸਵੇਰੇ ਉਹ ਲਿਖਦੇ ਨੇ ਕਿ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਤੇ ਵਿਧਾਇਕ ਸ਼੍ਰੀ ਅਸ਼ਵਨੀ ਸ਼ਰਮਾ ਨੂੰ ਪੰਜਾਬ ਭਾਜਪਾ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ ਜਾਣ ਤੇ ਹਾਰਦਿਕ ਵਧਾਈਆਂ। ਤੁਹਾਡੇ ਵਾਰੀ ਤਾਂ ਮੈਨੂੰ ਲੱਗਦਾ ਅਸ਼ਵਨੀ ਸ਼ਰਮਾ ਨੇ ਵਧਾਈ ਵੀ ਨਹੀਂ ਸੀ ਦਿੱਤੀ, ਦਫ਼ਤਰ ਵੀ ਨਹੀਂ ਸੀ ਆਏ, ਤੁਹਾਡੇ ਸਹੁੰ ਚੁੱਕ ਚ ਵੀ ਨਹੀਂ ਸੀ ਆਏ। ਜਿੱਦਾਂ ਕਹਿੰਦੇ ਨਾ ਵੀ ਉਹ ਚੱਕਰ ਘੁੰਮ ਕੇ ਵਾਪਸ ਉੱਥੇ ਆ ਗਿਆ। ਜੇ ਤਾਂ ਕਿਸੇ ਹੋਰ ਨੂੰ ਲਾਉਂਦੇ ਜਾਖੜ ਦੀ ਜਗ੍ਹਾ, ਉਹਨਾਂ ਨੇ ਪਹਿਲੇ ਤਜਰਬੇ ਨੂੰ ਦੁਬਾਰਾ ਚੁਣਿਆ। ਪੰਜਾਬ ਦੇ ਵਿੱਚ ਜੋ ਪਹਿਲਾਂ ਹੋ ਰਿਹਾ ਸੀ, ਬੀਜੇਪੀ ਉੱਥੇ ਹੀ ਆ ਗਈ ਘੁੰਮ ਕੇ। ਭਾਸਕਰ ਸਾਹਿਬ, ਇਹਦੀ ਜ਼ਰਾ ਐਨਾਲਿਸਿਸ ਕਰਿਓ, ਫਿਰ ਇੰਦਰਪ੍ਰੀਤ ਜੀ ਤੋਂ ਪੁੱਛਦੇ ਆ ਕਿ ਜਾਖੜ ਸਾਹਿਬ ਲਈ ਹੁਣ ਨਵੇਂ ਰਾਹ ਕਿਹੜੇ? ਚੁੱਪ ਕਰਕੇ ਘਰ ਬਹਿ ਜਾਣਗੇ, ਮਾਰਗਦਰਸ਼ਕ ਮੰਡਲ 'ਚ ਚਲੇ ਜਾਣਗੇ ਜਾਂ ਕਿਸੇ ਨਵੀਂ ਪਾਰਟੀ 'ਚ ਚਲੇ ਜਾਣਗੇ, ਪਰ ਨਵੀਂ ਪਾਰਟੀ ਕਿਹੜੀ?
ਵੈਸੇ ਇਸ ਘਟਨਾਕ੍ਰਮ ਤੋਂ ਮੈਨੂੰ ਯਾਦ ਆਇਆ ਬਈ ਬੰਦਾ ਇੱਕ ਮੁੰਡੇ ਦਾ ਵਿਆਹ ਕੀਤਾ ਕਿਸੇ ਨੇ, ਉਹ ਕਹਿੰਦੇ ਜਿਹੜੀ ਪਹਿਲੀ ਨੂੰਹ ਲੈ ਕੇ ਆਏ ਸੀ ਨਾ, ਇਹਦੇ ਵਿੱਚ ਕਮੀਆਂ ਹੈਗੀਆਂ, ਆਪਾਂ ਦੂਜੀ ਕਰ ਦਿੰਦੇ ਤਾਂ ਜ਼ਿਆਦਾ ਬੈਟਰ ਸੀਗਾ। ਚਲੋ ਜੀ, ਮੁੰਡੇ ਦਾ ਦੂਜਾ ਵਿਆਹ ਕਰਤਾ। ਦੂਜੇ ਵਿਆਹ ਦੇ ਵਿੱਚ ਨਵੀਂ ਨੂੰਹ ਆਈ, ਉਹਨੇ ਨੂੰਹ ਨੇ ਨਾ ਸਾਰੇ ਸਹੁਰੇ, ਬਲਕਿ ਜਿੰਨੇ ਵੀ ਸੀਗੇ ਘਰ ਦੇ ਫੈਮਿਲੀ ਮੈਂਬਰ, ਸਾਰਿਆਂ ਨੂੰ ਡਰਾ ਕੇ ਰੱਖਿਆ ਔਰ ਆਏ ਦਿਨ ਧਮਕੀ ਦਿੰਦੇ ਸੀ ਮੈਂ ਪੇਕੇ ਚਲੇ ਜਾਣਾ। ਤੇ ਪੇਕੇ ਜਾਣ ਦੀ ਗੱਲ ਦੇ ਵਿੱਚ ਉਹ ਸਾਰੇ ਡਰ ਜਾਂਦੇ ਸੀ ਕਿਉਂਕਿ ਨਵੀਂ ਨੂੰਹ ਲੈ ਕੇ ਆਏ ਨੇ, ਪਹਿਲੀ ਤੋਂ ਖੇੜਾ ਛੁਡਾਇਆ ਤੇ ਦੂਜੀ ਕੋਲੋਂ ਆਪਾਂ ਐਕਸਪੈਕਟ ਕਰਦੇ ਹਾਂ ਕਿ ਵੀ ਇਹਦੇ ਨਾਲ ਤੇ ਬਣਾ ਕੇ ਰੱਖੀਏ, ਨਹੀਂ ਤੇ ਮੁਹੱਲੇ ਦੇ ਵਿੱਚ ਬਦਨਾਮੀ ਬੜੀ ਹੋ ਜਾਏਗੀ। ਪਰ ਜਾਖੜ ਸਾਹਿਬ ਦਾ ਹਨੀਮੂਨ ਕਹਿ ਲਈਏ ਬੀਜੇਪੀ ਦੇ ਨਾਲ ਜਾਂ ਬੀਜੇਪੀ ਦਾ ਹਨੀਮੂਨ ਜਾਖੜ ਸਾਹਿਬ ਦੇ ਨਾਲ ਕੋਈ ਚੰਗਾ ਨਹੀਂ ਰਿਹਾ, ਕਿਉਂਕਿ ਇਹ ਜਿਹੜੀ ਨਵੀਂ ਨੂੰਹ ਸੀ ਨਾ, ਇਹਨੇ ਤੰਗ ਬਹੁਤ ਕੀਤਾ, ਆਏ ਦਿਨ ਅਸਤੀਫਾ ਇਹ ਉਹ। ਔਰ ਤੁਸੀਂ ਇਹ ਦੇਖੋ ਕਿ ਪਾਰਲੀਮੈਂਟ ਇਲੈਕਸ਼ਨ ਸੀਗੇ, ਉਹਨਾਂ ਦਿਨਾਂ ਦੇ ਵਿੱਚ ਜਾਖੜ ਸਾਹਿਬ ਨਾਲ ਗੱਲ ਹੁੰਦੀ ਸੀ ਨਾ, ਉਹ ਬੀਜੇਪੀ ਦੇ ਬਾਰੇ 'ਚ ਹਮੇਸ਼ਾ ਇੱਕੋ ਹੀ ਗੱਲ ਕਹਿੰਦੇ ਸੀ ਵੀ ਇਹਨਾਂ ਨੇ ਇਹ ਕਿਉਂ ਕੀਤਾ, ਇਹਨਾਂ ਨੇ ਉਹ ਨਹੀਂ ਕੀਤਾ, ਇਹ ਸੁਣਦੇ ਨਹੀਂ, ਇਹਨਾਂ ਨੂੰ ਇਹ ਕਰਨਾ ਚਾਹੀਦਾ। ਯਾਨੀ ਬੀਜੇਪੀ ਨੂੰ ਉਹ ਇਹਨਾਂ ਇਹਨਾਂ ਕਰਕੇ ਹੀ ਗੱਲ ਕਰਦੇ ਰਹੇ। ਅੱਜ ਵੀ ਸ਼ਾਇਦ ਉਹ ਪਤਾ ਨਹੀਂ ਉਹਨਾਂ ਦਾ ਰਵੱਈਆ ਇਹਨਾਂ ਵਾਲਾ ਚੇਂਜ ਹੋਇਆ ਕਿ ਨਹੀਂ ਹੋਇਆ, ਲੇਕਿਨ ਹੁਣ ਰਿਜ਼ਾਈਨ ਦੇ ਦਿੱਤਾ। ਰਿਜ਼ਾਈਨ ਦੇਣ ਤੋਂ ਬਾਅਦ ਮੈਂ ਬੀਜੇਪੀ ਦੇ ਦਫ਼ਤਰ ਨਹੀਂ ਜਾਣਾ, ਬੀਜੇਪੀ ਦੇ ਦਫ਼ਤਰ ਦੇ ਵਿੱਚ ਭਾਵੇਂ ਰੂਪਾਨੀ ਉਹਨਾਂ ਨੂੰ ਸ਼ਰਧਾਂਜਲੀ ਦੇਣਾ ਦੇਣੀ ਹੋਏ, ਬੀਜੇਪੀ ਨੂੰ ਆਪਣਾ ਪ੍ਰੋਗਰਾਮ ਹੀ ਚੇਂਜ ਕਰਨਾ ਪਿਆ ਅੰਬੇਡਕਰ ਭਵਨ ਦੇ ਵਿੱਚ। ਇਹ ਸਾਰੀ ਗੱਲਾਂ ਤੋਂ ਨਾ ਮੈਨੂੰ ਲੱਗਦਾ ਉੱਤੇ ਵਾਲੇ ਵੀ ਆ ਗਏ ਸੀ ਤੰਗ। ਔਰ ਜਦੋਂ ਤੋਂ ਰਵਨੀਤ ਬਿੱਟੂ ਉਹਨਾਂ ਨੂੰ ਇੱਕ ਹਾਰਨ ਤੋਂ ਬਾਅਦ ਮੰਤਰੀਸ਼ਿਪ ਦਿੱਤੀ ਸੀਗੀ, ਉਹਦੇ ਬਾਅਦ ਜਾਖੜ ਸਾਹਿਬ ਦਾ ਗੁੱਸਾ ਥੋੜਾ ਤੇਜ਼ ਹੋ ਗਿਆ ਸੀਗਾ। ਪਰ ਬਹੁਤ ਟਾਈਮ ਐ ਲੱਗਿਆ ਕਿ ਜਾਖੜ ਸਾਹਿਬ ਦੇ ਘਰ ਜਦ ਵਿਆਹ ਸੀਗਾ, ਦਿੱਲੀ ਦੇ ਵਿੱਚ ਪਾਰਟੀ ਰੱਖੀ ਸੀ, ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਜਾਂ ਹੋਰ ਵੱਡੇ ਵੱਡੇ ਲੋਕਾਂ ਦਾ ਜਾਣਾ, ਉਹ ਇੱਕ ਸਿਗਨਲ ਜਿਹਾ ਪਾਰਟੀ ਦੇ ਵਿੱਚ ਚਲਾ ਗਿਆ, ਨਹੀਂ ਜਾਖੜ ਸਾਹਿਬ ਦੀ ਹਜੇ ਵੀ ਚੱਲਦੀ ਹੈ। ਔਰ ਲੇਕਿਨ ਹੁਣ ਜਾਖੜ ਸਾਹਿਬ ਨੂੰ ਭਾਵੇਂ ਲੁਧਿਆਣਾ ਇਲੈਕਸ਼ਨ ਦੇ ਵਿੱਚ ਉਹ ਐਕਟਿਵ ਹੋਏ ਸੀ, ਜਦ ਉਹ ਇਨਐਕਟਿਵ ਸੀਗੇ ਤੇ ਪਾਰਟੀ ਨੇ ਉਹਨਾਂ ਨੂੰ ਨਹੀਂ ਛੱਡਿਆ, ਜਦ ਉਹ ਐਕਟਿਵ ਹੋਏ ਤੇ ਪਾਰਟੀ ਨੇ ਉਹਨਾਂ ਨੂੰ ਛੱਡਿਆ, ਤੇ ਕਿੱਥੇ ਗਏ ਵਾਪਸ? ਪੁਰਾਣੀ ਨੂੰਹ ਕੋਲ ਹੀ। ਯਾਨੀ ਜਿਹੜੀ ਪਹਿਲੀ ਵਾਲੀ ਸੀ ਨਾ, ਕਹਿੰਦੇ ਦੂਜੀ ਤੋਂ ਤਾਂ ਪਹਿਲੀ ਵਾਲੀ ਚੰਗੀ ਸੀਗੀ, ਉਦਾਂ ਦੇ ਹਾਲਾਤ ਬੀਜੇਪੀ ਦੇ ਬਣੇ ਹੋਏ ਸੀ। ਹੁਣ ਅਸ਼ਵਨੀ ਸ਼ਰਮਾ ਅਸ਼ਵਨੀ ਸ਼ਰਮਾ ਦੁਬਾਰਾ ਪ੍ਰਧਾਨ ਬਣੇ ਨੇ। ਜਾਖੜ ਸਾਹਿਬ ਦਾ ਵਧਾਈ ਵਾਲਾ ਟਵੀਟ ਦੇਖ ਲਓ, ਪਾਰਟੀ ਦੇ ਵਿੱਚ ਨਵੀਂ ਊਰਜਾ, ਤਜਰਬੇਕਾਰ। ਉਹਨਾਂ ਤਜਰਬੇਕਾਰ ਨੂੰ ਤਾਂ ਹਟਾ ਕੇ ਬੀਜੇਪੀ ਨੇ ਤੁਹਾਨੂੰ ਲਾਇਆ ਸੀ, ਤੁਸੀਂ ਹੁਣ ਉਹਨਾਂ ਨੂੰ ਹੀ ਤਜਰਬੇਕਾਰ ਕਹਿ ਰਹੇ ਹੋ, ਤਾਂ ਉਸ ਵਕਤ ਤੁਸੀਂ ਪ੍ਰਧਾਨਗੀ ਐਕਸੈਪਟ ਹੀ ਕਿਉਂ ਕੀਤੀ? ਕਿਉਂਕਿ ਤੁਹਾਡੇ ਤੋਂ ਪਹਿਲੇ ਵਾਲਾ ਤੁਹਾਡੇ ਤੋਂ ਜ਼ਿਆਦਾ ਤਜਰਬੇਕਾਰ ਸੀਗਾ। ਬੀਜੇਪੀ ਦੇ ਕਈ ਲੀਡਰਾਂ ਦੇ ਕੱਲ ਫੋਨ ਆਏ, ਜਦੋਂ ਤੋਂ ਇਹ ਪ੍ਰਧਾਨ ਬਣੇ ਸੀ ਨਾ ਬੀਜੇਪੀ ਦੇ, ਤਦ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਟਕਸਾਲੀ ਭਾਜਪਾ ਦੇ ਜਿਹੜੇ ਲੀਡਰ ਸੀ ਨਾ, ਉਹ ਬੜਾ ਇੱਕ ਸਫੋਕੇਸ਼ਨ ਜਿਹੀ ਮਹਿਸੂਸ ਕਰ ਰਹੇ ਸੀਗੇ। ਅਸੀਂ ਪਹਿਲੇ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਹਾਂ ਕਿ ਜਿਹੜੇ ਵੱਡੇ ਲੀਡਰ ਬੀਜੇਪੀ ਦੇ ਕਦੀ ਹੁੰਦੇ ਸੀ ਨਾ, ਉਹਨਾਂ ਨੂੰ ਰੋਣ ਵਾਸਤੇ ਕੰਧਾ ਨਹੀਂ ਮਿਲ ਰਿਹਾ। ਕਾਰਨ ਕਿ ਜਿਹੜੀ ਹਾਈ ਕਮਾਨ ਹੈ ਉਹ ਡਿਸੀਜਨ ਐਦਾਂ ਦਾ ਲੈ ਰਹੇ ਨੇ ਕਿ ਬਈ ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ। ਹੁਣ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਵਿੱਚ ਜਿਹੜਾ ਕੱਲ ਉਤਸ਼ਾਹ ਦੇਖਣ ਨੂੰ ਮਿਲਿਆ ਨਾ ਕਿ ਸ਼ੁਕਰ ਹੈ ਜਾਖੜ ਸਾਹਿਬ ਤੋਂ ਖਹਿੜਾ ਛੁੱਟਿਆ, ਕਿ ਜਾਖੜ ਸਾਹਿਬ ਨੇ ਬੀਜੇਪੀ ਦੇ ਲੀਡਰਾਂ ਦੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ ਸੀਗਾ। ਹੁਣ ਰਾਣਾ ਸੋਢੀ ਉਹਨਾਂ ਉਹ ਵੀ ਕਹਿੰਦੇ ਬਹੁਤ ਖੁਸ਼ ਹੈਗੇ ਨੇ, ਕਿਉਂਕਿ ਉਹਨਾਂ ਦਾ ਅਗਰ ਜਾਖੜ ਸਾਹਿਬ ਸਾਥ ਦਿੰਦੇ, ਉਹੀ ਕਹਿ ਚੁੱਕੇ ਨੇ ਕਿ ਜੇ ਜਾਖੜ ਸਾਹਿਬ ਮੇਰਾ ਪਾਰਲੀਮੈਂਟਰੀ ਇਲੈਕਸ਼ਨ ਦੇ ਵਿੱਚ ਸਾਥ ਦਿੰਦੇ ਨਾ ਤੇ ਮੈਂ ਜਿੱਤ ਜਾਣਾ ਸੀਗਾ। ਚਲੋ ਕਈਆਂ ਦੇ ਘਰ ਖੁਸ਼ੀਆਂ ਆਈਆਂ, ਕਈਆਂ ਦੇ ਘਰ ਗਮ ਆਇਆ, ਲੇਕਿਨ ਜਾਖੜ ਸਾਹਿਬ ਦੀ ਵਧਾਈ ਬਹੁਤ ਕੁਝ ਕਹਿੰਦੀ ਹੈ ਕਿ ਹੁਣ ਤਜਰਬੇਕਾਰ ਲੀਡਰ ਦੇ ਹੱਥ 'ਚ ਬੀਜੇਪੀ ਦੀ ਕਮਾਨ ਆ ਗਈ ਹੈ। ਔਰ ਉਹ ਜਿਹੜੀ ਰੈਜ਼ਿਗਨੇਸ਼ਨ ਦੇਣਾ, ਰੈਜ਼ਿਗਨੇਸ਼ਨ ਵਾਪਸ ਲੈਣਾ, ਔਰ ਜਾਖੜ ਸਾਹਿਬ ਆਪਣੇ ਨੇੜਲਿਆਂ ਨੂੰ ਕਈ ਵਾਰ ਇਹ ਵੀ ਕਹਿੰਦੇ ਹੋਏ ਸੁਣੇ ਗਏ ਕਿ ਯਾਰ ਇਹ ਦੇਖੋ ਪਾਰਟੀ ਕਿੰਨੀ ਸ਼ਾਨਦਾਰ ਹੈਗੀ ਹੈ ਕਿ ਮੈਂ ਪੰਜ ਮਹੀਨੇ ਹੋ ਗਏ ਰਿਜ਼ਾਈਨ ਦਿੱਤੇ ਹੋਏ, ਨਾ ਮੇਰਾ ਕਦੀ ਐਕਸੈਪਟ ਕੀਤਾ ਤੇ ਮੇਰੀ ਮਰਜ਼ੀ ਨਾਲ ਮੈਂ ਜਾਣਾ, ਮਰਜ਼ੀ ਨਾਲ ਆਉਣਾ। ਪਰ ਇਹ ਸਾਰੀ ਗੱਲਾਂ ਨਾ ਪਾਰਟੀਆਂ ਦੇ ਵਿੱਚ ਚੱਲਦੀ ਨਹੀਂ। ਜਾਖੜ ਸਾਹਿਬ ਨੂੰ ਇੰਟਰੋਸਪੈਕਸ਼ਨ ਕਰਨਾ ਚਾਹੀਦਾ, ਜਾਂ ਤੇ ਤੁਸੀਂ ਪਾਰਟੀ ਦੇ ਪ੍ਰਧਾਨ ਰਹੋ ਜਾਂ ਨਾ ਰਹੋ, ਪਰ ਦੋਨਾਂ ਦੇ ਵਿੱਚ ਵਿਚਾਰ ਚੱਲੋਗੇ ਤੇ ਫਿਰ ਐਦਾਂ ਹੀ ਕੋਈ ਹੋਰ ਤਜਰਬੇਕਾਰ ਜਾਂ ਫਿਰ ਪਹਿਲੀ ਨੂੰਹ ਵਾਲੀ ਗੱਲ ਜਿਹੜੀ ਮੈਂ ਕਹਿ ਰਿਹਾ ਨਾ, ਉੱਥੇ ਗੱਲ ਜਾ ਕੇ ਟਿਕ ਜਾਂਦੀ।
ਤੁਹਾਡਾ ਮਤਲਬ ਸਰਪ੍ਰਾਈਜ਼ ਮਿਲ ਗਿਆ, ਇਹਨਾਂ ਨੂੰ ਲੱਗਦਾ ਸੀ ਇਹਨਾਂ ਨਹੀਂ ਕੱਖ ਕਰਨਾ। ਮੈਨੂੰ ਲੱਗਦਾ ਕਿ ਇੰਦਰਪ੍ਰੀਤ ਜੀ, ਜਾਖੜ ਸਾਹਿਬ ਦਾ ਜੀ ਨਹੀਂ ਲੱਗਿਆ ਉੱਥੇ, ਬੀਜੇਪੀ 'ਚ ਉਹਨਾਂ ਦਾ ਜੀ ਨਹੀਂ ਲੱਗਿਆ, ਉਹ ਭਾਜਪਾ ਹੀ ਕਦੇ ਹੋ ਨਹੀਂ ਸਕੇ। ਹੁਣ ਇੱਥੇ ਅਗਲਾ ਸਵਾਲ ਬਹੁਤ ਅਹਿਮ ਆ। ਦੇਖੋ, ਉਹਨਾਂ ਨੇ ਦੋ ਨੁਕਤੇ ਉਠਾਏ ਸੀ। ਇੱਕ ਉਹਨਾਂ ਨੇ ਕਿਹਾ ਸੀ ਕਿ ਮੈਂ ਪ੍ਰਧਾਨ ਮੰਤਰੀ ਨੂੰ ਲਿਖ ਕੇ ਦੇ ਆਇਆ ਕਿ ਪੰਜਾਬ ਦੇ ਵਿੱਚ ਇਹ ਕਰਨ ਦੀ ਲੋੜ ਹੈ, ਪੰਜਾਬ ਨੂੰ ਇਹ ਜ਼ਰੂਰਤਾਂ ਨੇ, ਔਰ ਪ੍ਰਧਾਨ ਮੰਤਰੀ ਸਾਹਿਬ ਨੇ ਉਹਨਾਂ ਨੂੰ ਸੁਣਿਆ। ਦੂਜੀ ਗੱਲ ਉਹਨਾਂ ਨੇ ਕੀਤੀ ਸੀ ਕਿ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਵਾਈਵਲ ਸਿਰਫ ਅਕਾਲੀ ਦਲ ਨਾਲ ਗੱਠਜੋੜ ਕਰਕੇ ਆ, ਔਰ ਅਕਾਲੀ ਦਲ ਨੂੰ ਸਾਥ ਦਿੱਤੇ ਬਿਨਾਂ, ਸਿੱਖ ਮਸਲੇ ਐਡਰੈਸ ਕੀਤੇ ਬਿਨਾਂ, ਕਿਸਾਨੀ ਮਸਲੇ ਐਡਰੈਸ ਕੀਤੇ ਬਿਨਾਂ ਅਕਾਲੀ ਦਲ ਨੂੰ ਵੀ ਵੋਟ ਨਹੀਂ ਪੈਣੀ। ਸੋ ਬੀਜੇਪੀ ਅਕਾਲੀ ਦਲ ਦੇ ਨਾਲ ਗੱਠਜੋੜ ਤੋਂ ਪਹਿਲਾਂ ਅਕਾਲੀਆਂ ਦਾ ਪੈਰ ਧਰਾਵਾ ਪਿੰਡਾਂ 'ਚ ਕਰੇ, ਪੈਰ ਰੱਖਣ ਜੋਗੀ ਜਗ੍ਹਾ ਪਿੰਡਾਂ 'ਚ ਬਣਾ ਕੇ ਦੇਵੇ। ਇਹ ਦੋ, ਦੋ ਨੁਕਤੇ ਜਾਖੜ ਸਾਹਿਬ ਦੇ ਪੰਜਾਬ ਦੇ ਹਿੱਤ 'ਚ ਸੀਗੇ। ਇੰਦਰਪ੍ਰੀਤ ਜੀ, ਅੱਜ ਉਹ ਪ੍ਰਧਾਨ ਹੈਗੇ ਨੇ, ਪਰ ਉਹਨਾਂ ਨਾਲ ਵਰਕਿੰਗ ਪ੍ਰੈਜ਼ੀਡੈਂਟ ਲਾਤਾ ਗਿਆ। ਇਹਦਾ ਮਤਲਬ ਉਹਨਾਂ ਦਾ ਅਸਤੀਫਾ ਉਹਨਾਂ ਕੋਲ ਪਿਆ, ਤੇ ਜਿਹੜਾ ਵੀ ਨਵਾਂ ਨੈਸ਼ਨਲ ਪ੍ਰੈਜ਼ੀਡੈਂਟ ਆਊਗਾ ਉਹ ਅਸ਼ਵਨੀ ਸ਼ਰਮਾ ਨੂੰ ਪੂਰਾ ਪ੍ਰਧਾਨ ਆ ਕੇ ਬਣਾ ਦਊਗਾ। ਇਹ ਤਾਂ ਸਾਫ਼ ਹੋ ਗਿਆ ਨਾ ਜੀ। ਇਹ ਤਾਂ ਹੁਣ ਮਹਿਜ ਇੱਕ ਉਪਚਾਰਕਤਾ, ਇੱਕ ਰਸਮ ਰਹਿ ਗਈ ਆ। ਜਾਖੜ ਸਾਹਿਬ ਦੀ ਪ੍ਰਧਾਨ ਵਜੋਂ ਵਿਦਾਇਗੀ ਹੋ ਚੁੱਕੀ ਆ, ਪਰ ਹੁਣ ਇਹ ਕੀ ਪਾਰਟੀ ਤੋਂ ਵੀ ਵਿਦਾ ਹੋ ਜਾਣਗੇ, ਵਿਦਾਇਗੀ ਲੈ ਲੈਣਗੇ? ਇਹ ਪਾਰਟੀ ਜੇ ਬੀਜੇਪੀ ਦੇ ਵਿੱਚ ਉਹ ਪ੍ਰਧਾਨ ਰਹਿੰਦਿਆਂ ਸੈਟੀਸਫਾਈ ਨਹੀਂ ਸੀ ਤੇ ਵਰਕਰ ਰਹਿੰਦਿਆਂ ਹੋਣਗੇ, ਕੀ ਉਹ ਸਿਆਸਤ ਛੱਡਣਗੇ ਜਾਂ ਕਿਸੇ ਹੋਰ ਪਾਰਟੀ ਵੱਲ ਰੁਖ ਕਰਨਗੇ? ਉਹਨਾਂ ਦੀ ਅਸੀਂ ਪੋਲਿਟਿਕਸ ਖਤਮ ਹੁੰਦੀ ਦੇਖ ਰਹੇ ਹਾਂ ਜਾਂ ਸ਼ੁਰੂ ਹੁੰਦੀ ਦੇਖ ਰਹੇ ਹਾਂ?
ਨਹੀਂ, ਮੈਨੂੰ ਨਹੀਂ ਲੱਗਦਾ ਕਿ ਉਹ ਪਾਰਟੀ ਛੱਡਣਗੇ। ਪਾਰਟੀ ਤਾਂ ਉਹ ਪਾਰਟੀ ਦੇ ਵਿੱਚ ਤਾਂ ਉਹ ਰਹਿਣਗੇ। ਉਹਦਾ ਉਹਦਾ ਇੱਕ ਕਾਰਨ ਵੀ ਹੈ। ਉਹਦਾ ਕਾਰਨ ਵੱਡਾ ਇੱਕ ਇਹ ਵੀ ਹੈਗਾ ਕਿ ਜਿਹੜੇ ਉਹਨਾਂ ਦਾ ਭਤੀਜਾ ਹੈ ਸੰਦੀਪ ਜਾਖੜ, ਉਹਦੀ ਵੀ ਪੋਲਿਟਿਕਸ ਹੈ। ਬੇਸ਼ੱਕ ਠੀਕ ਹੈ, ਹੁਣ ਆਲਰੇਡੀ ਜਾਖੜ ਸਾਹਿਬ ਕਹਿ ਚੁੱਕੇ ਆ ਵੀ ਹੁਣ ਤਿੰਨ ਚਾਰ ਵਾਰ ਐਮ ਐਲ ਏ ਰਹਿ ਚੁੱਕੇ ਤੇ ਹੁਣ ਹੋਰ ਕੀ ਕਰਨਾ, ਬਸ ਬਹੁਤ ਹੋ ਗਈ ਜਿੰਨੀ ਪੋਲਿਟਿਕਸ ਕਰਨੀ ਸੀ ਕਰ ਲਈ ਹੈ। ਠੀਕ ਹੈ, ਉਹਨਾਂ ਤਾਂ ਹੈ ਵੀ ਉਹ ਇੱਕ ਕੋਈ ਜ਼ਿੰਮੇਵਾਰੀ ਨਹੀਂ ਲੈਣਗੇ, ਲੇਕਿਨ ਪਾਰਟੀ ਦੇ ਵਿੱਚ ਤਾਂ ਮੈਨੂੰ ਲੱਗਦਾ ਬਣੇ ਹੀ ਰਹਿਣ ਰਹਿਣ ਰਹਿਣਗੇ, ਪਾਰਟੀ ਨੂੰ ਛੱਡ ਕੇ ਨਹੀਂ ਜਾਣਗੇ। ਦੂਜੀ ਗੱਲ ਜਿਹੜੀ ਭਾਸਕਰ ਸਾਹਿਬ ਨੇ ਆਪਣੇ ਪੂਰੇ ਉਹਦੇ ਚ ਇੱਕ ਬੋਲੀ ਕਿ ਰਾਣਾ ਸੋਢੀ ਨੇ ਵੀ ਕਿਹਾ ਕਿ ਜੇਕਰ ਜਾਖੜ ਸਾਹਿਬ ਮੇਰਾ ਸਾਥ ਦਿੰਦੇ ਤਾਂ ਮੈਂ ਜਿੱਤ ਜਾਂਦਾ। ਮੈਨੂੰ ਲੱਗਦਾ ਕਿ ਅਗਰ ਜੇ ਭਾਸਕਰ ਸਾਹਿਬ ਜੇ ਤੁਸੀਂ ਉਹ ਜਿਹੜੀ ਫਿਰੋਜ਼ਪੁਰ ਕਨਸਟੀਚੁਐਂਸੀ ਹੈ, ਉਹ ਉਹਦੀਆਂ ਜਿਹੜੀਆਂ ਨੌ ਦੀਆਂ ਨੌ ਸੀਟਾਂ ਨੇ, ਅਗਰ ਤੁਸੀਂ ਉਹਦੇ ਚ ਮਿਲੇ ਹੋਏ ਵੋਟ ਨੂੰ ਕਾਊਂਟ ਕਰੋ ਜਾਂ ਲੀਡ ਨੂੰ ਕਾਊਂਟ ਕਰੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਸਭ ਤੋਂ ਜ਼ਿਆਦਾ ਲੀਡ ਹੀ ਉਹਨਾਂ ਨੂੰ ਅਬੋਹਰ ਚੋਂ ਮਿਲੀ। ਪੈਂਤੀ ਹਜ਼ਾਰ ਦੀ ਲੀਡ ਦਵਾਈ ਸੀ ਉਦੋਂ ਸੰਦੀਪ ਜਾਖੜ ਹੋਰਾਂ ਨੇ। ਮੈਨੂੰ ਪਤਾ ਕਿ ਉਹਨਾਂ ਨੇ ਕਿੰਨਾ ਕੰਮ ਕੀਤਾ ਸੀ, ਕਿਉਂਕਿ ਮੈਂ ਉਹ ਕਵਰ ਵੀ ਕਰਕੇ ਆਇਆ ਸੀ। ਖੁਦ ਜਿਹੜੀ ਉਹਨਾਂ ਦੀ ਆਪਣੀ ਪਰਸਨਲ ਸੀਟ ਹੈ ਗੁਰੂ ਹਰਸਹਾਇ, ਤੁਸੀਂ ਦੇਖੋ ਉਹ ਤਾਂ ਉੱਥੋਂ ਵੀ ਹਾਰ ਗਏ ਸੀਗੇ, ਮਤਲਬ ਉੱਥੋਂ ਵੀ ਮਤਲਬ ਜਾਂ ਤਾਂ ਬਰਾਬਰ ਬਰਾਬਰ ਸੀ ਜਾਂ ਮੈਨੂੰ ਲੱਗਦਾ ਕਾਫੀ ਥੱਲੇ ਸੀ ਉਹ, ਜਿਹੜੀ ਉਹਨਾਂ ਦੀ ਆਪਣੀ ਪਰਸਨਲ ਸੀਟ ਸੀ। ਈਵਨ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਵੀ ਉਹ ਲੀਡ ਨਹੀਂ ਜ਼ਿਆਦਾ ਲਿਜਾ ਸਕੇ। ਪਰ ਇਹ ਕਹਿਣਾ ਵੀ ਠੀਕ ਨਹੀਂ ਹੁੰਦਾ ਕਿਉਂਕਿ ਹਾਂ, ਪਰ ਕਿਉਂਕਿ ਇਹ ਦੋਨਾਂ ਨੇਤਾਵਾਂ ਦੀ ਬਹੁਤ ਲੰਬੇ ਸਮੇਂ ਤੋਂ ਇੱਕ ਜਿਹਨੂੰ ਕਹਿੰਦੇ ਨਾ ਛੱਤੀ ਦਾ ਅੰਕੜਾ ਦੋਨਾਂ ਦੇ ਵਿੱਚ, ਤੇ ਕੋਈ ਵੀ ਇਸ ਤਰ੍ਹਾਂ ਦਾ ਮਾਹੌਲ ਆਉਂਦਾ ਤਾਂ ਬੰਦਾ ਆਪਣੀ ਗੱਲ ਕਹਿ ਦਿੰਦਾ। ਜਿਹੜੀ ਗੱਲ ਪਾਰਟੀ ਦੀ ਹੈ, ਜਿਵੇਂ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ ਦੇਖੋ, ਪੋਲਿਟਿਕਸ ਕਰਨਾ ਰੰਧਾਵਾ ਸਾਹਿਬ ਇੱਕ ਚੀਜ਼ ਹੈ ਔਰ ਸੰਗਠਨ ਚਲਾਉਣਾ ਇੱਕ ਚੀਜ਼ ਹੈ, ਦੋਨਾਂ ਦੇ ਵਿੱਚ ਬਹੁਤ ਡਿਫਰੈਂਸ ਹੁੰਦਾ। ਅਸੀਂ ਐਕਚੁਅਲੀ ਦੋਨਾਂ ਨੂੰ ਰਲ ਗੱਡ ਕਰਕੇ ਦੇਖਦੇ ਹਾਂ ਹਮੇਸ਼ਾ ਹੀ ਕਿ ਜਿਹੜਾ ਪਾਰਟੀ ਦਾ ਪ੍ਰਧਾਨ ਹੈ ਉਹੀ ਪੋਲਿਟਿਕਸ ਵੀ ਕਰਦਾ। ਪੋਲਿਟਿਕਸ ਤਾਂ ਕੋਈ ਵੀ ਕਰ ਸਕਦਾ, ਪੋਲਿਟਿਕਸ ਦੇ ਵਿੱਚ ਉਹਦਾ ਪ੍ਰਧਾਨ ਹੋਣ ਦੀ ਲੋੜ ਨਹੀਂ। ਸੰਗਠਨ ਇੱਕ ਜਿਹੜਾ ਚਲਾਉਣਾ ਹੁੰਦਾ ਨਾ, ਉਹ ਬਹੁਤ ਅਲੱਗ ਤਰ੍ਹਾਂ ਦੀ ਚੀਜ਼ ਹੈ। ਇੱਥੇ ਹੁਣ ਜਦੋਂ ਥੱਲੇ ਤੋਂ ਲੈ ਕੇ ਨੈਸ਼ਨਲ ਲੈਵਲ ਦੇ ਪ੍ਰੈਜ਼ੀਡੈਂਟ ਦੀ ਇੱਕ ਤਰ੍ਹਾਂ ਦੀ ਤੁਸੀਂ ਦੇਖੋ ਚੋਣ ਦੀ ਪ੍ਰਕਿਰਿਆ ਚੱਲ ਰਹੀ ਹੈ, ਤੇ ਉਹਦੇ ਵਿੱਚ ਕੋਈ ਸਟੇਟ ਦਾ ਪ੍ਰਧਾਨ ਜਿਹੜਾ ਹੈਗਾ ਐਕਟਿਵ ਰੋਲ ਪਲੇ ਨਹੀਂ ਕਰ ਰਿਹਾ, ਤਾਂ ਪਾਰਟੀ ਉੱਥੇ ਫਿਰ ਸੋਚਦੀ ਹੀ ਹੈ ਕਿ ਯਾਰ ਹੁਣ ਤਾਂ ਲੋੜ ਹੈ। ਪੋਲਿਟਿਕਸ ਵੇਲੇ ਨਹੀਂ ਸੋਚਦੀ, ਪੋਲਿਟਿਕਸ ਠੀਕ ਹੈ ਜਿਹੜੀ ਮਰਜ਼ੀ ਕਰੀ ਜਾਣ, ਜਿਹੜੇ ਬਿਆਨ ਦੇਣੇ ਆ ਦੇਈ ਜਾਣ, ਜਿਹਨੂੰ ਭੰਡਣਾ ਭੰਡ ਦੋ, ਜਿਹਨੂੰ ਚੰਗਾ ਕਹਿਣਾ ਚੰਗਾ ਕਹਿ ਦੋ, ਉਹ ਇੱਕ ਵੱਖਰੀ ਚੀਜ਼ ਹੈ। ਪਰ ਜਦੋਂ ਸੰਗਠਨ ਦਾ ਕੰਮ ਕਰਨਾ, ਉਹਦੀ ਇੱਕ ਪ੍ਰਕਿਰਿਆ ਹੈ, ਥੱਲੋਂ ਵਰਕਰਸ ਜੋੜਨੇ ਨੇ, ਫਿਰ ਉਹਦੇ ਬੂਥ ਲੈਵਲ ਦੇ ਵਰਕਰ ਬਣਾਉਣੇ ਨੇ, ਬੂਥ ਲੈਵਲ ਤੋਂ ਉੱਪਰ ਆ ਕੇ ਫਿਰ ਵਰਕਰ ਬਣਾਉਣੇ, ਸਰਕਲ ਲੈਵਲ ਬਣਾਉਣਾ, ਫਿਰ ਜ਼ਿਲ੍ਹਾ ਬਣਾਉਣੇ ਨੇ, ਇਸ ਇਹ ਸਾਰੀਆਂ ਚੀਜ਼ਾਂ ਸੰਗਠਨ ਦਾ ਪ੍ਰਧਾਨ ਹੀ ਕਰ ਸਕਦਾ, ਔਰ ਉਹ ਉਹਨੂੰ ਸੁਨੀਲ ਜਾਖੜ ਨਿਭਾ ਨਹੀਂ ਰਹੇ, ਤਾਂ ਇਹਦਾ ਮਤਲਬ ਹੈ ਕਿ ਫਿਰ ਉੱਥੇ ਇੱਕ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਹੀ ਲਗਾਓ ਲਗਾਉਣਾ ਪੈਣਾ।
ਇੱਥੇ ਬਸ ਮੇਰਾ ਇੱਕ ਜਿਹੜਾ ਪੁਆਇੰਟ ਸੀ ਉਹ ਸਿਰਫ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤਿੰਨ ਸੌ ਸੱਠ ਡਿਗਰੀ ਤੇ ਘੁੰਮੇ, ਉਹ ਬਿਲਕੁਲ ਠੀਕ ਕਿ ਤਿੰਨ ਸੌ ਸੱਠ ਡਿਗਰੀ ਹੀ ਘੁੰਮੇ। ਜੇਕਰ ਕੋਈ ਬਦਲਾਅ ਕਰਨਾ ਹੀ ਸੀਗਾ, ਹੁਣ ਮੌਕਾ ਆ ਹੀ ਗਿਆ ਸੀ ਆਲਰੇਡੀ, ਦੋ ਵਾਰ ਰਹਿ ਚੁੱਕੇ ਨੇ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਜੀ ਔਰ ਸੰਗਠਨ ਤੇ ਬਹੁਤ ਮਾਹਿਰ ਆਦਮੀ ਨੇ। ਇੱਥੇ ਮੌਕਾ ਇਹ ਸੀ ਕਿ ਅਗਰ ਪਾਰਟੀ ਨੇ ਇੱਕ ਅਲੱਗ ਤਰ੍ਹਾਂ ਦੀ ਪੋਲਿਟਿਕਸ ਕਰਨੀ ਹੈ ਔਰ ਸਤਾਈ ਦੀ ਬਜਾਏ ਚਾਹੇ ਬੱਤੀ ਵੀ ਦੇਖਣਾ, ਤਾਂ ਉਹਨਾਂ ਨੂੰ ਇੱਥੇ ਕੋਈ ਯੰਗ ਮੁੰਡਾ ਨਵਾਂ ਲੈ ਕੇ ਆਉਣਾ ਚਾਹੀਦਾ ਸੀ ਐਜ਼ ਪਾਰਟੀ ਪ੍ਰੈਜ਼ੀਡੈਂਟ, ਚਾਹੇ ਉਹਨਾਂ ਦੇ ਆਪਣੇ ਕਾਡਰ ਦਾ ਹੀ ਕਿਉਂ ਨਾ ਹੁੰਦਾ, ਉਹਨੂੰ ਲੈ ਕੇ ਆਉਣਾ ਚਾਹੀਦਾ ਸੀ। ਫਿਰ ਮੈਨੂੰ ਇਹ ਲੱਗਦਾ ਕਿ ਪਾਰਟੀ ਲੰਬੀ ਇਨਿੰਗ ਖੇਲਣਾ ਚਾਹੁੰਦੀ ਹੈ। ਅਸ਼ਵਨੀ ਸ਼ਰਮਾ ਨੂੰ ਬਣਾਉਣ ਦਾ ਇੱਕ ਕਾਰਨ ਮੈਨੂੰ ਰੰਧਾਵਾ ਸਾਹਿਬ ਸਮਝ ਆ ਰਿਹਾ, ਇਹ ਮੇਰੀ ਆਪਣੀ ਪਰਸੈਪਸ਼ਨ ਵੀ ਹੋ ਸਕਦੀ ਹੈ, ਪਰ ਇੱਕ ਕਾਰਨ ਮੈਨੂੰ ਇਹ ਲੱਗ ਰਿਹਾ ਹੈ ਕਿ ਸ਼ਾਇਦ ਪਾਰਟੀ ਨੇ ਗਿਲਟ ਚ ਬਣਾਇਆ ਹੈ। ਤੁਸੀਂ ਦੇਖੋ, ਜਦੋਂ ਉਹਨਾਂ ਨੂੰ ਹਟਾਇਆ ਗਿਆ ਸੀ ਉਸ ਤੋਂ ਪਹਿਲਾਂ ਉਹਨਾਂ ਨੂੰ ਲਗਾਤਾ, ਪ੍ਰੈਜ਼ੀਡੈਂਟਸ਼ਿਪ ਦੇਤੀ, ਸਾਰੀ ਟੀਮ ਉਹਨਾਂ ਨੇ ਉਹਨਾਂ ਤੋਂ ਬਣਾਈ ਜਿਹੜੀ ਇੱਥੇ ਕੰਮ ਕਰ ਰਹੀ, ਸਾਰੀ ਟੀਮ ਅਸ਼ਵਨੀ ਸ਼ਰਮਾ ਨੇ ਬਣਾਈ, ਜ਼ਿਲ੍ਹਾ ਦੇ ਪ੍ਰਧਾਨ ਤੱਕ, ਜ਼ਿਲ੍ਹਾ ਦੀਆਂ ਟੀਮਾਂ ਤੱਕ ਸਾਰੀਆਂ ਅਸ਼ਵਨੀ ਸ਼ਰਮਾ ਨੇ ਬਣਾਈ। ਜਦੋਂ ਕੰਮ ਪੂਰਾ ਹੋ ਗਿਆ, ਅਚਾਨਕ ਹੀ ਉਹਨਾਂ ਨੂੰ ਲਾਤਾ, ਉਹ ਵੀ ਬਿਨਾਂ ਕਾਰਨ ਦੱਸੇ ਕਿ ਤੁਹਾਨੂੰ ਉਤਾਰਿਆ ਕਿਉਂ ਗਿਆ, ਕੋਈ ਕਾਰਨ ਨਹੀਂ ਦੱਸਿਆ। ਤੇ ਸੁਨੀਲ ਜਾਖੜ ਹੋਰਾਂ ਨੂੰ ਬਾਹਰੋਂ ਲਿਆ ਕੇ, ਕਾਂਗਰਸ ਚੋਂ ਮਤਲਬ ਲਿਆ ਕੇ, ਜਾਂ ਕਾਂਗਰਸ ਤੋਂ ਖੈਰ ਪਹਿਲਾਂ ਹੀ ਆਏ ਹੋਏ ਸੀ, ਉਹ ਇੱਕ ਚਿਹਰਾ ਇਹ ਦੇਖਦੇ ਹੋਏ ਦਿੱਤਾ ਕਿ ਕਿਉਂਕਿ ਇੱਕ ਵੱਡਾ ਚਿਹਰਾ ਹੈ, ਜਾਣਿਆ ਪਛਾਣਿਆ ਚਿਹਰਾ ਹੈ, ਕਿਸਾਨੀ ਦੇ ਵਿੱਚ ਬਹੁਤ ਚੰਗਾ ਜਾਣ ਪਛਾਣ ਹੈ, ਸਾਡੀ ਕਿਸਾਨੀ ਨਾਲ ਇੱਕ ਤਰ੍ਹਾਂ ਦਾ ਛੱਤੀ ਦਾ ਅੰਕੜਾ ਹੈ, ਸ਼ਾਇਦ ਇਹ ਜਿਹੜੇ ਜਾ ਕੇ ਕਿਸਾਨਾਂ ਨੂੰ ਮਨਾ ਸਕਣ, ਸਾਡੀ ਗੱਲ ਉੱਤੇ ਰੱਖ ਸਕਣ। ਇਹ ਇੱਕ ਗਿਲਟ ਜਿਹਾ ਸੀ ਉਹਦੇ ਵਿੱਚ ਵੀ ਯਾਰ ਅਸ਼ਵਨੀ ਸ਼ਰਮਾ ਨਾਲ ਅਸੀਂ ਸ਼ਾਇਦ ਠੀਕ ਨਹੀਂ ਕੀਤਾ ਕਿ ਜਾਂ ਤਾਂ ਉਹਨਾਂ ਨੂੰ ਉਹਨਾਂ ਦੀ ਟਰਮ ਪੂਰੀ ਕਰ ਲੈਣ ਦਿੰਦੇ, ਫਿਰ ਤਾਂ ਕੋਈ ਗੱਲ ਨਹੀਂ ਸੀ, ਫਿਰ ਚਾਹੇ ਸੁਨੀਲ ਜਾਖੜ ਨੂੰ ਬਣਾ ਦਿੰਦੇ, ਫਿਰ ਕੋਈ ਗੱਲ ਨਹੀਂ ਸੀ, ਲੇਕਿਨ ਵਿੱਚ ਛੱਡ ਦੇਣਾ ਇਹ ਬੜਾ ਅਜੀਬ ਜਿਹਾ ਸੀ। ਤੇ ਉਸ ਨੂੰ ਹੁਣ ਉਸ ਗਿਲਟ ਦੇ ਵਿੱਚੋਂ ਹੀ ਸ਼ਾਇਦ ਮੈਨੂੰ ਲੱਗਦਾ ਕਿ ਇੱਕ ਥਾਪੜਾ ਜਿਹਾ ਦੇਤਾ ਵੀ ਚੱਲ ਕੋਈ ਗੱਲ ਨਹੀਂ, ਆਹ ਜਿਹੜੇ ਇਲੈਕਸ਼ਨ ਹੈ ਜਿਹੜੇ ਹੁਣ ਆਣਗੇ ਸਤਾਈ ਵਾਲੇ, ਉਹ ਤੇਰੀ ਅਗਵਾਈ ਦੇ ਵਿੱਚ ਹੀ ਲੜਾਂਗੇ, ਬਣਾ ਸੰਗਠਨ ਜਿਹੜਾ ਬਣਾਉਣਾ ਵਧੀਆ ਬਣਾ ਉਹ। ਮਤਲਬ ਇਹ ਠੀਕ ਗੱਲ ਹੈ ਜਿਹੜੀ ਤੁਸੀਂ ਗੱਲ ਕੀਤੀ ਕਿ ਕਾਰਜਕਾਰੀ ਪ੍ਰਧਾਨ ਦੀ ਅਦਰਵਾਈਜ਼ ਕੋਈ ਪੋਸਟ ਨਹੀਂ ਔਰ ਬੀਜੇਪੀ ਇਸ ਤਰ੍ਹਾਂ ਦੀ ਪੋਸਟਾਂ ਕੋਈ ਬਣਾਉਂਦੀ ਨਹੀਂ ਹੈ, ਪਰ ਕਿਉਂਕਿ ਇੱਕ ਫੇਸ ਚੱਲ ਰਿਹਾ ਹੈ, ਨੈਸ਼ਨਲ ਲੈਵਲ ਦਾ ਪ੍ਰੈਜ਼ੀਡੈਂਟ ਚੇਂਜ ਹੋਣਾ ਹੈ, ਉਸ ਤੋਂ ਬਾਅਦ ਥੱਲੇ ਫਿਰ ਆਪਣੇ ਆਪ ਸਾਰੇ ਸਟੇਟਾਂ ਦੇ ਪ੍ਰਧਾਨ ਚੇਂਜ ਹੋਣੇ, ਇਸ ਕਰਕੇ ਉਹ ਪ੍ਰੋਸੈਸ ਦੇ ਵਿੱਚ ਨੇ, ਕਿਉਂਕਿ ਨਵਾਂ ਪ੍ਰਧਾਨ, ਪੁਰਾਣਾ ਪ੍ਰਧਾਨ ਜਾ ਰਿਹਾ ਤੇ ਨਵਾਂ ਅਜੇ ਆਇਆ ਨਹੀਂ, ਤਾਂ ਉਸ ਪ੍ਰੋਸੈਸ ਦੇ ਵਿੱਚ ਤੁਸੀਂ ਨਵਾਂ ਪ੍ਰਧਾਨ ਥੱਲੇ ਥਾਪ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਲਗਾ ਕੇ ਸੰਗਠਨ ਦਾ ਕੰਮ ਚਲਾਉਣ ਵਾਸਤੇ ਇੱਕ ਉਹ ਕਰਤਾ ਹੈ। ਤੇ ਬਾਕੀ ਉਹ ਠੀਕ ਹੈ, ਨਾਮ ਦੇ ਹਜੇ ਤੱਕ ਪ੍ਰਧਾਨ ਰਹਿਣਗੇ ਸੁਨੀਲ ਜਾਖੜ ਜਦ ਤੱਕ ਕਿ ਨਵਾਂ ਪ੍ਰਧਾਨ ਨਹੀਂ ਆ ਜਾਂਦਾ।
ਇੰਦਰਪ੍ਰੀਤ ਜੀ, ਬਾਕੀ ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ, ਪਰ ਆਹ ਗੱਲ ਥੋੜ੍ਹੀ ਜਿਹੀ ਮੇਰੇ ਹਲਕ 'ਚ ਨਹੀਂ ਉਤਰ ਰਹੀ। ਇਹ ਪਾਰਟੀਆਂ ਇਮੋਸ਼ਨਲ ਕਦੋਂ ਦੀਆਂ ਹੋ ਗਈਆਂ ਵੀ ਇਹਦਾ ਦਿਲ ਜਿਹਾ ਤੋੜਿਆ ਸੀ, ਇਹਦਾ ਦਿਲ ਜਿਹਾ ਗੰਢ ਗੁੰਡ ਲਈਏ, ਇਹਨੂੰ ਆਪਰੇਟ ਹੀ ਕਰ ਲਈਏ। ਨਹੀਂ ਸੋਚਦੇ। ਦੇਖੋ, ਕੈਲਕੂਲੇਸ਼ਨਸ ਨੇ ਉਹਨਾਂ ਦਾ। ਜਿਹੜਾ ਬੀਜੇਪੀ ਦਾ ਕੋਰ ਵੋਟਰ ਸੀ, ਜਿਹਨੂੰ ਜਿਹਦੀ ਉਸ ਕੋਰ ਵੋਟਰ ਦੀ ਨੁਮਾਇੰਦਗੀ ਕਰਨ ਵਾਲੀ ਲੀਡਰਸ਼ਿਪ ਸੀ, ਉਹਦਾ ਪ੍ਰੈਸ਼ਰ ਥੱਲਿਓਂ ਸੀ। ਆਪਣੀ ਵੋਟ ਛੱਡ ਕੇ ਬਾਹਰੋਂ ਲਿਆਉਣ ਚਲੇ ਗਏ, ਤੁਹਾਨੂੰ ਆਪਣੀ ਵੀ ਨਹੀਂ ਲੱਭਣੀ। ਸੋ ਇਹਨਾਂ ਨੇ ਮੁੜ ਕੇ ਆਪਣੀ ਟਕਸਾਲੀ ਵੋਟ, ਆਪਣੇ ਟਕਸਾਲੀ ਆਗੂ, ਉਹਨਾਂ ਸਾਰਿਆਂ ਦੀ ਰਾਏ ਤੇ ਗਏ ਨੇ। ਹਾਂ, ਬਦਲਵਾਂ ਨਾਲ ਦੀ ਨਾਲ ਚਿਹਰਾ ਵੀ ਦਿਖਾਉਣਗੇ, ਤੁਸੀਂ ਦੇਖਿਓ। ਇਹਦੇ ਵਿੱਚ ਇਹ ਅਗਲੇ ਦਿਨਾਂ ਦੇ ਵਿੱਚ ਬੀਜੇਪੀ ਹੋਰ ਫੇਸ ਨਾਲ ਵੀ ਪੇਸ਼ ਹੋਊਗੀ, ਲੇਕਿਨ ਸੰਗਠਨ ਜਿਹੜਾ ਉਹ ਅਸ਼ਵਨੀ ਸ਼ਰਮਾ ਕੋਲ ਰਹੂਗਾ। ਉਹਨਾਂ ਦੇ ਉਹ ਕੇਂਦਰਿਤ ਰਹਿਣਗੇ ਆਰਐਸਐਸ ਨਾਲ ਜੁੜੀਆਂ ਘਟਨਾਵਾਂ ਤੇ, ਉਹ ਕੇਂਦਰਿਤ ਰਹਿਣਗੇ ਸ਼ਹਿਰੀ ਵੋਟ ਤੇ। ਹਿੰਦੂ ਤੇ ਦਲਿਤ ਉਹ ਉਹਨਾਂ ਦੀ ਰਣਨੀਤੀ ਦਾ ਹਿੱਸਾ ਹੈਗਾ, ਪਰ ਹੁਣ ਅਗਲੇ ਦਿਨਾਂ ਦੇ ਵਿੱਚ ਉਹਨਾਂ ਦੀ ਵਰਕਿੰਗ ਕੀ ਹੈ ਉਹ ਦੇਖਣੀ ਬਣੂਗੀ ਜਦੋਂ ਨਵਾਂ ਪ੍ਰਧਾਨ ਲਾਇਆ ਜਾਊਗਾ। ਕੁਝ ਵੀ ਸੰਭਵ ਹੈ ਇੱਥੇ।